ਸੋ ਹਾਂਜੀ ਬਾਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel ਅਤੇ Facebook page Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਲੈ ਕੇ ਆਪਾਂ ਵੀ ਜਿਹੜੇ ਘੋੜੀਆਂ ਰੱਖਣ ਦਾ ਸ਼ੌਂਕ ਰੱਖਦੇ ਉਹਨਾਂ ਵੀਰਾਂ ਵਾਸਤੇ ਵੀਡੀਓ ਲੈ ਕੇ ਆਏ ਹਾਂ ਬਈ। ਬਾਈ ਨੇ ਸ਼ੌਂਕ ਨਾਲ ਘੋੜੀਆਂ ਰੱਖੀਆਂ। ਸੋ ਹਾਂਜੀ ਬਈ, ਆਪਾਂ ਦਿਖਾਉਂਦੇ ਹਾਂ ਤੁਹਾਨੂੰ ਬਾਈ ਦੀਆਂ ਘੋੜੀਆਂ। ਸੋ ਹਾਂਜੀ ਬਈ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਆਪਣਾ ਨਾਮ ਦੱਸ ਦਿਓ ਪਹਿਲਾਂ।
ਮੇਰਾ ਨਾਮ ਜਸਮੀਤ ਸਿੰਘ ਹੈ ਜੀ।
ਠੀਕ ਹੈ, ਪਿੰਡ ਕਿਹੜਾ ਆਪਣਾ?
ਆਸਾ ਬੁੱਟਰ ਜੀ।
ਠੀਕ ਹੈ, ਤੇ ਆਪਾਂ ਨੂੰ ਘੋੜੀਆਂ ਰੱਖਣ ਦਾ ਸ਼ੌਂਕ ਹੈ ਫਿਰ?
ਹਾਂਜੀ, ਘੋੜੀਆਂ ਰੱਖਣ ਆਪਾਂ ਨੂੰ ਹੋ ਗਈ ਤਿੰਨ ਚਾਰ ਸਾਲ ਰੱਖਦੇ ਨੂੰ।
ਕਿੰਨਾ ਕੁ ਟਾਈਮ ਹੋ ਗਿਆ ਆਪਣਾ? ਠੀਕ ਹੈ, ਤੇ ਪਹਿਲਾਂ ਆਪਾਂ ਇੱਕ ਹੀ ਰੱਖੀ ਘੋੜੀ ਜਾਂ ਵਛੇਰੀ ਲੈਣ ਕੀ?
ਹਾਂਜੀ, ਇੱਕ ਰੱਖੀ ਸੀ। ਹਾਂਜੀ, ਪਹਿਲਾਂ ਇੱਕ ਘੋੜੀ ਲਈ ਸੀ ਆਪਾਂ ਜੀ ਪਿੰਡ ਹੀ।
ਠੀਕ ਹੈ, ਤੇ ਉਹ ਤੋਂ ਗਾਂਹ ਫਿਰ ਬੱਚੇ ਤਿਆਰ।
ਹਾਂਜੀ, ਉਸ ਤੋਂ ਬਾਅਦ ਹਾਂਜੀ ਬਾਬੇ ਦੀ ਕਿਰਪਾ ਨਾਲ ਹੁਣ ਚਾਰ ਹੋਈਆਂ ਖੜੀਆਂ ਜੀ।
ਠੀਕ ਹੈ, ਤੇ ਇਹ ਆਪਾਂ ਘਰ ਦੀਆਂ ਤਿਆਰ ਕੀਤੀਆਂ ਜਿਹੜੀਆਂ?
ਹਾਂਜੀ, ਆਹ ਵਛੇਰੀ ਆਪਾਂ ਨਹੀਂ, ਆਹ ਘੋੜੀਆਂ ਗੱਭਣ ਲਈਆਂ ਸੀ ਆਪਾਂ, ਇਹ ਸੂਆਂ ਆਪਣੇ ਘਰੇ ਆ ਜੀ ਦੋਵੇਂ।
ਠੀਕ ਹੈ, ਠੀਕ ਹੈ, ਤੇ ਇਹ ਕਿਹੜੇ ਘੋੜੇ ਦਾ ਬੱਚਾ ਹੈ?
ਇਹ ਸਮਰਾਟ ਘੋੜੇ ਦੀ ਘੋੜੀ ਦੀ ਹੈ ਜੀ ਬੱਚੀ। ਹਾਂ, ਕੋਮਲ ਸਟੱਡ ਫਾਰਮ ਵਾਲੇ ਕੋਲੇ ਸੀ ਜੀ ਘੋੜਾ, ਉਹ ਹੁਣ ਗੰਗਾ ਨਗਰ ਜਾ ਵੜਿਆ, ਚਾਰ ਵਾਰ ਦਾ ਚੈਂਪੀਅਨ ਆ ਜੀ।
ਠੀਕ ਹੈ, ਵਛੇਰੀ ਹੈ ਬਾਈ? ਠੀਕ ਹੈ, ਠੀਕ ਹੈ ਜੀ, ਉਹ ਘੋੜੀ ਦੇ ਵਛੇਰੀ ਹੈ ਬਾਈ ਇਹ।
ਹਾਂਜੀ, ਉਹਦੀ ਵਛੇਰੀ ਹੈ।
ਠੀਕ ਹੈ, ਸੋ ਹਾਂਜੀ ਵੀ ਤੁਸੀਂ ਵੀਡੀਓ ਵਿੱਚ ਵੀ ਦੇਖ ਸਕਦੇ ਹੋ, ਬਹੁਤ ਸੋਹਣੀਆਂ ਘੋੜੀਆਂ ਬਾਈ ਕੋਲੇ, ਤੇ ਇੱਕ ਘੋੜੀ ਹੋਰ ਆ ਬਾਈ ਕੋਲੇ, ਉਹ ਵੀ ਆਪਾਂ ਦਿਖਾਉਂਦੇ ਹਾਂ। ਸੋ ਹਾਂਜੀ ਵੀ ਘੋੜੀਆਂ ਨਾਲ ਨਾਲ ਬਾਈ ਨੇ ਬੱਕਰੀਆਂ ਵੀ ਰੱਖੀਆਂ, ਬਰਬਰੀ ਬੱਕਰੀਆਂ ਦਾ ਸ਼ੌਂਕ ਵੀ ਹੈ ਬਾਈ ਨੂੰ, ਤੇ ਆਪਾਂ ਉਹ ਵੀ ਦਿਖਾਉਂਦੇ ਆਪਾਂ ਤੁਹਾਨੂੰ। ਹਾਂਜੀ ਵੀ ਇਹ ਬੱਕਰੀਆਂ ਸ਼ੌਂਕ ਫਿਰ ਕਦੋਂ ਤੋਂ ਪੈ ਗਿਆ? ਨਾਲ
ਬੱਕਰੀਆਂ ਸ਼ੌਂਕ ਵੀ ਉਹਦੀ ਦੀ ਤਿੰਨ ਸਾਲ ਹੋ ਗਏ ਸ਼ੌਂਕ।
ਨਾਲ ਦੇ ਨਾਲ ਹੀ ਹੈ ਜੀ।
ਹਾਂਜੀ, ਨਾਲ ਦੀ ਨਾਲ ਸ਼ੌਂਕ ਹੈ।
ਤੇ ਬੱਚੇ ਫਿਰ ਸੇਲ ਕਰੀ ਜਾਂਦੇ ਰਹਿੰਦੇ?
ਹਾਂਜੀ, ਸੇਲ ਕਰ ਦਿੰਦੇ।
ਹੁਣ ਇੱਕ ਹੀ ਬੱਕਰੀ ਆਪਣੇ?
ਹਾਂਜੀ, ਇੱਕ ਹੀ ਰਹਿ ਗਈ।
ਠੀਕ ਹੈ, ਤੇ ਇਹ ਵੀ ਆਪਾਂ ਉਹਦੇ ਸ਼ੌਂਕ ਨਾਲ ਹੀ ਸਾਰਾ ਕੁਝ।
ਹਾਂਜੀ, ਸ਼ੌਂਕ ਨਾਲ ਹੀ ਰੱਖਿਆ ਸੀ।
ਠੀਕ ਹੈ, ਤੇ ਚੰਗੇ ਬੱਕਰੇ ਦੇ ਕ੍ਰਾਸ ਕਰਾਉਂਦੇ ਵੀ ਆਪਾਂ?
ਹਾਂਜੀ,
ਠੀਕ ਹੈ, ਤੇ ਸੇਲ ਸੂਲ ਵੀ ਕਰ ਦਿੰਦੇ ਬੱਚੇ?
ਸੇਲ ਪਰਚੇਜ਼ ਦਾ ਵੀ ਕੰਮ ਕਰਦੇ ਹਾਂ ਜੀ।
ਠੀਕ ਹੈ, ਬਾਅਦ ਆਪਾਂ ਦੂਜੀ ਘੋੜੀ ਬਾਈ ਦੀ ਆਪਾਂ ਤੁਹਾਨੂੰ ਦਿਖਾਉਂਦੇ ਆ। ਸੋ ਹਾਂਜੀ ਬਈ, ਇਹ ਵੀ ਆਪਾਂ ਲੈ ਕੇ ਆਂਦੀ ਜਾਂ ਘਰ ਦੀ ਵੀ?
ਹਾਂਜੀ ਹਾਂਜੀ, ਇਹ ਵੀ ਲੈ ਕੇ ਆਂਦੀ ਸੀ।
ਠੀਕ ਹੈ, ਤੇ ਹੁਣ ਇਹ ਗੱਭਣਾ ਜਾਂ ਤਿੰਨ ਮਹੀਨੇ ਗੱਭਣਾ?
ਗੱਭਣ ਆਈ ਹੈ ਤਿੰਨਾਂ ਮਹੀਨਿਆਂ ਦੀ। ਹਾਂਜੀ, ਇਹ ਰਬਾਬ ਘੋੜਾ ਜੀ, ਡੇਲਿਆਂ ਵਾਲੀ।
ਤੇ ਕਿਹੜੇ ਘੋੜੇ ਦਾ ਗੱਭਣਾ ਹੋਵੇ? ਠੀਕ ਹੈ, ਡੇਲੇ ਵਾਲੀ। ਠੀਕ ਹੈ, ਤੇ ਇਹ ਆਪਾਂ ਸੇਲ ਵਾਸਤੇ ਜਾਂ ਵੈਸੇ ਇਹ ਵੀ ਕਰੇ?
ਹਾਂਜੀ, ਜੇ ਚੰਗੇ ਪੈਸੇ ਮਿਲਦੇ ਆ ਬਸ ਸੇਲ ਵੀ ਕਰ ਦਾਂਗੇ।
ਠੀਕ ਹੈ, ਸੋ ਹਾਂਜੀ ਵੀ ਇਹ ਘੋੜੀ ਸੇਲ ਵਾਸਤੇ ਆ, ਜੇਕਰ ਕਿਸੇ ਵੀਰ ਨੇ ਘੋੜੀ ਲੈਣੀ ਆ ਤਾਂ ਵੀ ਨੰਬਰ ਸਕਰੀਨ ਤੇ ਚੱਲੂਗਾ, ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਪਿੰਡ ਬਾਈਆਂ ਦਾ ਆਸਾ ਬੁੱਟਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਤੇ ਆਪਣੇ ਕੋਲ ਜਰਮਨ ਦੇ ਬੱਚੇ ਸੇਲ ਹੈ?
ਹਾਂਜੀ, ਆਪਣੇ ਕੋਲ ਜਰਮਨ ਦੇ ਬੱਚੇ ਸੇਲ ਆ, ਤਿੰਨ ਮੇਲ ਆ ਜੀ, ਇੱਕ ਫੀਮੇਲ ਆ, ਡਬਲ ਕੋਡ ਆ ਜੀ।
ਠੀਕ ਹੈ ਜੀ, ਠੀਕ ਹੈ, ਤੇ ਇਹਨਾਂ ਦੇ ਮਦਰ ਫਾਦਰ ਦਾ ਵੀ ਦੱਸ ਦਿਓ।
ਹਾਂਜੀ, ਬੱਚਿਆਂ ਦਾ ਫਾਦਰ ਵੀ ਆਪਣੇ ਪਿੰਡ ਹੀ ਆ, ਮਦਰ ਦਾ ਫਾਦਰ ਮਦਰ ਵੀ ਆਪਣੇ ਪਿੰਡ ਹੀ ਆ ਜੀ।
ਠੀਕ ਹੈ, ਤੇ ਇਹ single coat double coat ਦੇ?
ਡਬਲ ਕੋਡ ਆ ਜੀ।
ਠੀਕ ਹੈ, ਤੇ ਇਹਨਾਂ ਜਿਹੜੀ ਡਬਲ ਕੋਟ ਦੀ ਹੈ।
ਮਾਂ ਪਿਓ ਵੀ ਹਾਂਜੀ ਡਬਲ ਕੋਡ ਹੀ ਆ। ਹਾਂਜੀ,
ਠੀਕ ਹੈ, ਤੇ ਇਹਨਾਂ ਦਾ ਕੀ ਰੇਟ ਵਗੈਰਾ ਜਿਹੜਾ ਆਪਾਂ ਕੀ ਫੋਨ?
ਰੇਟ ਦੀ ਜੀ ਮੇਲ ਦਾ ਹੈਗਾ ਜੀ ਪੰਦਰਾਂ ਹਜ਼ਾਰ, ਫੀਮੇਲ ਦਾ ਹੈਗਾ ਤੇਰਾਂ ਹਜ਼ਾਰ।
ਠੀਕ ਹੈ ਜੀ,
ਬਾਕੀ ਆਪਾਂ ਜਿਹੜਾ ਤੁਹਾਡੇ ਚੈਨਲ ਦੀ ਵੀਡੀਓ ਵੇਖ ਕੇ ਆਊ, ਆਪਾਂ ਮਾਨ ਤਾਨ ਕਰ ਦਾਂਗੇ ਉਹਨਾਂ ਦਾ ਫੁੱਲ ਜੀ।
ਠੀਕ ਹੈ ਬਈ। ਤੇ ਹਾਂਜੀ ਵੀ ਜੇਕਰ ਕਿਸੇ ਨੇ ਲੈਣੇ ਆ, ਜਰਮਨ ਦੇ ਬੱਚੇ ਲੈਣੇ ਆ, ਤਾਂ ਬਈ ਉਹ ਨੰਬਰ ਆਪਾਂ ਦੇਵਾਂਗੇ ਸਕਰੀਨ ਤੇ, ਤੇ ਨੰਬਰਾਂ 'ਤੇ ਕੰਟੈਕਟ ਕਰਕੇ ਤੁਸੀਂ ਬੱਚੇ ਖਰੀਦ ਸਕਦੇ ਹੋ ਬਈ। ਤੇ ਹੋਰ ਵੀ ਜੇਕਰ ਕੋਈ ਜਾਣਕਾਰੀ ਲੈਣੀ ਹੈ ਤਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਹਾਂਜੀ ਬਈ, ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਈ। ਧੰਨਵਾਦ।